ਓਏ ਬੱਸ ਤੇ ਆ ਦੇ ਤੈਨੂੰ ਮਿਲੂ ਆਪਣੇ ਗੱਡੀ ਦਾ ਲਗਣ ਲੈ ਆਖਰ ਉਸਕਾਟ ਦਿਓ ਮੈਂ ਸਰ ਪਤਾ ਨਹੀਂ ਕਿੰਨੇ ਜੇ ਲੋਕਾਂ ਨੂੰ ਸਮਝਾ ਚੁੱਕਾ ਕਿ ਸ਼ਿਆਰਪੁਰ ਸ਼ਹਿਰ ਦੇ ਵਿੱਚ ਅਸੀਂ ਪਟਾਕਾ ਵਰਤ ਨਹੀਂ ਕਰਨਾ। ਅੱਜ ਤੱਕ ਨਹੀਂ ਮਾਰਿਆ ਚਲਾ ਨਹੀਂ ਕਦੋਂ ਹੈ। ਇੱਕ ਮਿੰਟ ਥਰੋ। ਸ਼੍ਰੀਮਾਨ ਜੀ ਤੁਹਾਡੇ ਸਾਹਮਣੇ ਤੁਹਾਡੇ ਆਉਣ ਤੋਂ ਪਹਿਲਾਂ ਤੁਹਾਡੇ ਬੇਟੇ ਸਾਹਮਣੇ ਤੇ ਹੁਣ ਤੁਹਾਡੇ ਸਾਹਮਣੇ ਮੋਟ ਸਕੇ ਨੇ ਪਟਾਕਾ ਮਾਰਿਆ ਕਿ ਨਹੀਂ ਮਾਰਿਆ। ਮੈਂ ਵੀ ਜਰੂਰ ਹਾਂ ਇਹ ਬੇਟਾ ਇਹ ਤੇਰਾ ਗਿਫਟ ਹੈ ਗਾਂ ਵਾਸਤੇ ਧੰਨ। ਓਕੇ ਸਾਰੇ ਜਨਤਾ ਨੂੰ ਪਤਾ ਕਿ ਜਿਹੜਾ ਕਿ ਇਹ ਜਿਹੜਾ ਬਾਲਕਸ਼ਨ ਰੋਡ ਹੈ ਮਾਨਯੋਗ ਐਸਐਸਪੀ શ્રી ਸ਼ਰਿੰਦਰ ਲੰਬਾ ਜੀ ਦੀ ਲਈ ਘਰ ਹੈ ਉਹਦੀ ਬੈਕ ਸਾਈਡ ਤੇ ਨਾ ਇਹ ਰੋਡ ਪੈਂਦਾ ਹੈ ਇੱਥੇ ਸਾਨੂੰ ਕਾਫੀ ਲੋਕਾਂ ਨੇ ਕਿਹਾ ਵੀ ਇੱਧਰ ਲੋਕ ਪਟਾਕੇ ਮਾਰਦੇ ਆ ਪਟਾਕੇ ਮਾਰ ਕੇ ਪਬਲਿਕ ਨੂੰ ਹਰਾਸ ਕਰਦੇ ਆ ਮੋਟਰਸਾਈਕਲਾਂ ਵਾਲੇ ਅੱਜ ਫਿਰ ਆਪਾਂ ਸਪੈਸ਼ਲ ਇੱਥੇ ਨਾਕਾ ਲਾਇਆ ਤੇ ਇੱਥੇ ਆਪਾਂ ਮੋਟਰਸਾਈਕਲ ਵਾਲੇ ਫੜੇ ਆ ਮੁੰਡੇ ਜਿਹਨਾਂ ਨੇ ਪਟਾਕਾ ਮਾਰਿਆ ਉਹਨਾਂ ਦਾ ਆਪਾਂ ਠੋਕ ਕੇ ਜੋ ਚਲਾਨ ਬਣਦਾ ਮੋਟਰ ਵਹੀਕਲ ਐਕਟ ਤਹਿਤ ਉਹ ਕੀਤਾ ਉਹਨਾਂ ਨੂੰ ਹੱਥ 'ਚ ਉਹਨਾਂ ਦਾ ਗਿਫਟ ਦਿੱਤਾ ਵੀ ਆ ਲਓ ਨਾਲੇ ਦੇ ਜਾ ਕੇ ਉੱਥੇ ਚਲਾਨ ਭੁਗਤਿਓ ਤੇ ਨਾਲੇ ਯਾਦ ਰੱਖੋਗੇ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਉਹ ਕਿਵੇਂ ਮਾਰੋ ਸਰ ਜਿਹੜੇ ਜਿਹੜੇ ਸ਼ਰਾਰਤੀ ਅੰਸਰ ਤੁਹਾਨੂੰ ਦੇਖ ਰਿਹਾ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ ਮੈਂ ਉਹਨਾਂ ਨੂੰ ਇਹੀ ਕਹਿ ਰਿਹਾ ਇਹੀ ਕਹਿਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਉਹ ਨਾ ਮਾਰੋ ਮੋਟਰਸਾਈਕਲ ਦਾ ਪਟਾਕਾ ਨਾ ਮਾਰੋ ਟ੍ਰਿਪਲਿੰਗ ਨਾ ਕਰੋ ਗੱਡੀਆਂ ਨੂੰ ਜਾਲੀਆਂ ਨਾ ਲਾਓ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ 26 ਜਨਵਰੀ ਦਾ ਜਿਹੜਾ ਤਿਉਹਾਰ ਉਹ ਬਿਲਕੁਲ ਨੇੜੇ ਆ ਰਿਹਾ ਅਸੀਂ ਵੀ ਦੇਖੋ ਇਸ ਟਾਈਮ ਸਾਰੇ ਸਰਦੀ ਵਿੱਚ ਖੜੇ ਆ ਇਹ ਕਿਦੇ ਕਰਕੇ ਖੜੇ ਆ ਤੁਹਾਡੇ ਕਰਕੇ ਖੜੇ ਪਬਲਿਕ ਕਰਕੇ ਖੜੇ ਇਹਹੀ ਮੈਸੇਜ ਹੈ ਕਿ ਤੁਸੀਂ ਨਾ ਪਟਾਕੇ ਮਾਰੋ ਤੇ ਨਾ ਇਹ ਜਿਹੜਾ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਕਰੋ ਅਸੀਂ ਵੀ ਇਸੇ ਕਰਕੇ ਖੜੇ ਆ ਕਿ ਜਿਹੜੀ 26 ਜਨਵਰੀ ਹੈ ਇਹਦਾ ਜਿਹੜਾ ਹਿਆਰਪੁਰ ਦੇ ਲੋਕ ਹੈ ਇਹਦਾ ਆਨੰਦ ਮਾਣ ਸਕਣ ਸਰ ਜਿਹੜੇ ਅਸੀਂ ਦੇਖ ਰਹੇ ਅਮੂਮਨ ਦੇਖਿਆ ਜਾਂਦਾ ਕਿ ਕਈ ਵੱਡੀਆਂ ਗੱਡੀਆਂ ਵਾਲੇ ਹੋਟਰ ਵਗੈਰਾ ਵੀ ਲਗਾਉਂਦੇ ਆ ਹਾਂ ਉਹਨਾਂ ਨੂੰ ਕੀ ਕਹੋਗੇ ਜੀ ਉਹਨਾਂ ਨੂੰ ਵੀ ਇਹ ਵਾਰਨਿੰਗ ਹੈ ਕਿ ਜੇ ਆਪਾਂ ਕਿਸੇ ਗੱਡੀ ਤੇ ਹੋਟਰ ਲੱਗਾ ਦੇਖ ਲਿਆ ਉਹਦਾ ਵੀ ਠੋਕੇ ਚ ਚਲਾਨ ਕਰਾਂਗੇ ਫਿਰ ਉਹ ਇਹ ਨਾ ਕਿ ਸਾਨੂੰ ਕਵੇ ਕਿ ਸਾਨੂੰ ਕਿਸੇ ਨੇ ਕੋਈ ਪਹਿਲਾਂ ਦੱਸਿਆ ਨਹੀਂ ਸੀ ਜਾਂ ਸਥਿਤੀ ਨਹੀਂ ਸੀ ਕੀਤਾ ਅਸੀਂ ਤੁਹਾਡੇ ਮਾਦਰੀਆਂ ਵੀ ਉਹਨਾਂ ਨੂੰ ਵਾਰਨਿੰਗ ਦੇ ਰਹੇ ਆ ਕਿ ਜੇ ਕੋਈ ਗੱਡੀ ਨੂੰ ਲੱਗਾ ਹੂਟਰ ਅਸੀਂ ਪੀਸੀਆਰ ਚਾਰ ਦਿਨੇ ਜਾਂ ਪੀਸੀਆਰ ਨੇ ਫੜਦਿਆ ਬਿਲਕੁਲ ਕਿਸੇ ਵੀ ਕੀਮਤ ਤੇ ਉਹਨੂੰ ਸਫੇਰ ਨਹੀਂ ਕੀਤਾ ਜਾਏਗਾ ਤੇ ਮੋਟਰ ਵੀ ਇਥੇ ਲੈ ਕੇ ਤੁਹਾਡਾ ਚਲਾਨ ਠੋਕੇ ਕੀਤਾ ਜਾਏ ਸਰ ਧੁੰਦ ਵਗੈਰਾ ਪੈ ਰਹੀ ਆ ਤੇ ਉਹਦੇ ਵਾਸਤੇ ਜਿਹੜੇ ਲੋਕੀ ਆਮ ਮੂਮਨ ਰਾਤ ਨੂੰ ਵੀ ਸਫਰ ਕਰਦੇ ਆ ਜਾਂ ਸੂਰ ਸੂਰ ਸਫਰ ਕਰਦੇ ਆ ਕਾਫੀ ਧੁੰਦੇ ਦੇ ਵਿੱਚ ਉਹਨਾਂ ਨੂੰ ਹੋਲੀ ਚਲਾਉਣ ਦੇ ਲਈ ਜਾਂ ਕੁਝ ਰਿਫਲੈਕਟਰ ਵਗੈਰਾ ਲਗਾਉਣ ਦੇ ਲਈ ਜਿਸ ਤਰ੍ਹਾਂ ਪਤਾ ਹੈ ਕਿ ਇਸ ਟਾਈਮ ਤੇ ਜਿਹੜਾ ਮੌਸਮ ਹੈ ਪੰਜਾਬ ਦੇ ਵਿੱਚ ਸਰਦੀ ਦਾ ਮੌਸਮ ਹੈ ਤੁੰਦ ਬਹੁਤ ਪੈ ਰਹੀ ਹੈ ਹੁਣ ਵੀ ਬਹੁਤ ਤੁੰਦ ਪੈ ਗਈ ਹੈ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਡਿਊਟੀ ਜਾਣ ਵਾਲੇ ਆਫੀਸਰ ਆ ਸਵੇਰੇ ਉਹ ਅੱਧਾ ਘੰਟਾ ਆਪਣੇ ਘਰ ਤੋਂ ਪਹਿਲਾਂ ਚੱਲੋ ਤਾਂ ਕਿ ਉਹ ਆਰਾਮ ਨਾਲ ਆਪਣੀ ਡਿਊਟੀ ਤੇ ਪਹੁੰਚਣ ਅਗਰ ਬਾਈਕ 'ਤੇ ਲੇਟ ਵੀ ਹੋ ਜਾਂਦੇ ਆ ਅੱਧਾ ਘੰਟਾ ਤੇ ਕਿੰਨਾ ਕੋਈ ਨਹੀਂ ਜਾਣ ਤੋਂ ਪਿਆਰਾ ਕੁਝ ਨਹੀਂ ਆਰਾਮ ਨਾਲ ਜਾਣ ਆਪਣੀ ਸਪੀਡ ਨੂੰ ਕੰਟਰੋਲ ਦੇ ਵਿੱਚ ਰੱਖ ਕੇ ਜਾਣ ਤਾਂ ਕਿ ਕੋਈ ਐਕਸੀਡੈਂਟ ਨਾ ਵਾਪਰੇ ਹਰ ਇੱਕ ਜਿਹੜੇ ਆ ਅਸੀਂ ਸਾਰੇ ਵਾਸਤੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਕਿਸੇ ਨੂੰ ਵੀ ਕੋਈ ਐਕਸੀਡੈਂਟ ਵਗੈਰਾ ਨਾ ਹੋ